The Unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਗੁਰਨੀਤ ਅਦੀਬ। ਅਜ਼ੀਜ਼ ਦੋਸਤੋ, ਆਦਾਬ ਅਰਜ਼ ਹੈ। ਅੱਜ ਅਸੀਂ ਤੁਹਾਨੂੰ Chohal Dam ਲੈ ਕੇ ਆਏ ਹਾਂ। ਪੰਜਾਬ ਸਰਕਾਰ ਇਹਨਾਂ ਦਿਨਾਂ ਪੰਜਾਬ ਦੇ ਵਿੱਚ ਜਿਹੜਾ ਟੂਰਿਜ਼ਮ ਸੈਕਟਰ ਹੈ, ਜਿਹੜਾ ਇੱਕ ਤਰ੍ਹਾਂ ਨਾਲ ਖਾਲੀ ਸੈਕਟਰ ਸੀ, ਸੋ ਟੂਰਿਜ਼ਮ ਨੂੰ, ਇਸ ਸੈਕਟਰ ਨੂੰ ਜਿਹੜਾ ਉਹ ਡਿਵੈਲਪ ਕੀਤਾ ਜਾ ਰਿਹਾ ਹੈ। ਇਹ ਸੀਨਰੀ ਜਿਹੜੀ ਮੇਰੇ ਪਿੱਛੇ ਤੁਸੀਂ ਬਹੁਤ ਕਮਾਲ ਦੀ ਦੇਖ ਰਹੇ ਹੋ, ਇਸ ਦੀ ਇੱਕ ਬੜੀ ਉਮਦਾ ਐਗਜ਼ਾਮਪਲ ਹੈ। ਇੱਥੇ nature retreat resort ਤੁਸੀਂ ਆਓਗੇ, ਤੁਹਾਨੂੰ ਮਿਲੇਗਾ। ਬਹੁਤ ਹੀ ਕਮਾਲ ਦਾ ਆਲਮ ਹੈ, ਕੁਦਰਤ ਦੀ ਗੋਦ ਦੇ ਵਿੱਚ ਵਸਿਆ ਹੋਇਆ ਬੜਾ ਖੂਬਸੂਰਤ ਇੱਕ ਨਿੱਕਾ ਜਿਹਾ ਪਿੰਡ। ਹੁਣ ਪੰਜਾਬ 'ਚ ਵੀ ਤੁਸੀਂ ਗੋਆ ਜਿਹੇ ਖੂਬਸੂਰਤ ਨਜ਼ਾਰਿਆਂ ਦਾ ਆਨੰਦ ਲੈ ਸਕਦੇ ਹੋ। ਅਲਾਮਾ ਇਕਬਾਲ ਸਾਹਿਬ ਕਹਿੰਦੇ ਨੇ, "ਤੇਰੀ ਕੁਦਰਤ ਹੈ ਵੋ ਜਿਸਕੀ ਨਾ ਕੋਈ ਹੱਦ ਹੈ ਨਾ ਹਿਸਾਬ।" ਇਸੇ ਤਰ੍ਹਾਂ ਹੁਸ਼ਿਆਰਪੁਰ ਦੀਆਂ ਵਾਦੀਆਂ 'ਚ ਆ ਕੇ ਲੱਗਦਾ ਹੈ ਜਿਵੇਂ ਕੁਦਰਤ ਰੱਜ ਕੇ ਮਿਹਰਬਾਨ ਹੋਈ ਹੋਵੇ। ਪੰਜਾਬ ਸਰਕਾਰ ਵੱਲੋਂ ਵਿਕਸਿਤ ਕੀਤਾ ਗਿਆ ਇਹ ਟੂਰਿਜ਼ਮ ਸਪੌਟ ਨੇਚਰ ਰਿਟਰੀਟ ਹੈ। ਹੁਸ਼ਿਆਰਪੁਰ ਦੇ Chohal Dam ਤੇ ਇਹ ਬਣਾਇਆ ਗਿਆ ਹੈ। ਦਰਅਸਲ ਇਹ ਆਈਡੀਆ ਸੰਜੀਵ ਤਿਵਾਰੀ ਹੋਰਾਂ ਦਾ ਹੈ, ਜੋ ਇੱਕ ਕੰਜ਼ਰਵੇਟਿਵ ਫੋਰੈਸਟ ਆਫੀਸਰ ਨੇ ਔਰ ਇਸ ਪੋਸਟ ਤੇ ਉਹ ਬੜੀ ਉਮਦਾ ਸੇਵਾ ਨਿਭਾ ਰਹੇ ਨੇ। ਇਹਨਾਂ ਨੇ ਪੰਜਾਬ 'ਚ ਹੋਰ 7-8 ਇਸੇ ਤਰ੍ਹਾਂ ਦੇ ਸਪੌਟ ਵਿਕਸਿਤ ਕੀਤੇ ਨੇ ਔਰ ਇਹ ਈਕੋ ਟੂਰਿਜ਼ਮ ਮੈਂਬਰ ਵੀ ਨੇ। ਸਾਡਾ ਪਿੰਡ। ਕਾਫੀ ਆਊਟਡੋਰ ਸਿਟਿੰਗ ਤੋਂ ਠੀਕ ਪਹਿਲਾਂ ਰਿਵਾਇਤੀ ਖਾਣੇ ਦਾ ਬਾਕਮਾਲ ਕਨਸੈਪਟ ਤੁਹਾਨੂੰ ਵੇਖਣ ਨੂੰ ਮਿਲੇਗਾ। ਗਰਮਾ ਗਰਮ ਲਜ਼ੀਜ਼ ਸਾਗ ਤੇ ਤਾਜ਼ੀ ਤਾਜ਼ੀ ਮੱਕੀ ਦੀ ਰੋਟੀ ਤੁਹਾਨੂੰ ਪੁਰਾਤਨ ਪੰਜਾਬ ਦੀ ਯਾਦ ਦਿਵਾਉਂਦੀ ਹੈ।
ਪੰਜਾਬ ਦਾ ਜੋ ਟੂਰਿਜ਼ਮ ਕਲਚਰ ਹੈ, ਅਸੀਂ ਉਹਨੂੰ ਵਧਾਉਣ ਵਾਸਤੇ ਇੱਥੇ ਅਸੀਂ ਇੱਕ ਸਟਾਰਟਅਪ ਕੀਤਾ ਹੈ। ਤੇ ਪੂਰਾ ਸਰ, ਜਿੱਦਾਂ ਅਸੀਂ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਹੈ ਕਿ ਥੋੜ੍ਹਾ ਪੰਜਾਬੀ ਟੱਚ ਵਗੈਰਾ ਦਿੱਤੀ ਜਾਵੇ, ਜਿੱਦਾਂ ਮੱਕੀ ਰੋਟੀ, ਸਰ੍ਹੋਂ ਦਾ ਸਾਗ ਵਗੈਰਾ ਔਰ ਲੱਸੀ ਵਗੈਰਾ ਅਸੀਂ ਪ੍ਰੋਵਾਈਡ ਕਰ ਰਹੇ ਹਾਂ। ਅਸੀਂ ਕੀ ਹੈ, ਚੁੱਲ੍ਹੇ 'ਤੇ ਜਿੱਦਾਂ ਚਾਹ ਬਣਾ ਕੇ ਪੂਰਾ ਅਸੀਂ ਪ੍ਰੋਵਾਈਡ ਕਰ ਰਹੇ ਹਾਂ ਕਿ ਦੇਸੀ ਤਰੀਕੇ ਨਾਲ ਅਸੀਂ ਚਾਹ ਦਿੱਤੀ ਜਾਵੇ ਲੋਕਾਂ ਨੂੰ, ਕਿ ਪੂਰਾ ਮਤਲਬ ਕੋਈ ਗੈਸ ਵਗੈਰਾ ਨਾ ਯੂਜ਼ ਕੀਤੇ। ਇਸ ਕਰਕੇ ਇੱਕ ਕੰਸੈਪਟ ਅਸੀਂ ਇਸ ਸਾਈਡ ਵੀ ਇਹ ਵੀ ਸ਼ੁਰੂ ਕੀਤਾ ਹੈ।
ਜਿੱਥੇ ਇਤਰਾਂ ਦੇ ਵਗਦੇ ਨੇ ਚੋਅ ਨੀ, ਉੱਥੇ ਮੇਰਾ ਯਾਰ ਵਸਦਾ। ਜਿੱਥੇ ਪਵਨ ਵੀ ਲੰਘਦੀ ਖਲੋ ਨੀ, ਉੱਥੇ ਮੇਰਾ ਯਾਰ ਵਸਦਾ।
ਨੰਗੇ ਨੰਗੇ ਪੈਰੀਂ ਜਿੱਥੇ ਆਉਣ ਪ੍ਰਭਾਤਾਂ, ਸਗਨਾਂ ਦੀ ਮਹਿੰਦੀ ਲਾਉਣ ਜਿੱਥੇ ਰਾਤਾਂ, ਜਿੱਥੇ ਚਾਨਣੀ ਚ ਨਹਾਵੇ ਖੁਸ਼ਬੂ, ਨੀ ਉੱਥੇ ਮੇਰਾ ਯਾਰ ਵਸਦਾ। ਇਹ ਹੁਸ਼ਿਆਰਪੁਰ ਦੀ ਧਰਤੀ ਚੋਆਂ ਦੀ ਧਰਤੀ ਆ ਤੇ ਸ਼ਿਵ ਕੁਮਾਰ ਬਟਾਲਵੀ ਨੇ ਇੱਕ ਆਪਣੇ ਮਿੱਤਰ ਵਾਸਤੇ ਗੀਤ ਲਿਖਿਆ ਸੀ, ਕਵਿਤਾ ਲਿਖੀ ਸੀ। ਉਸੇ ਖੇਤਰ ਵਿੱਚ ਜਿਹੜੇ ਫਾਰੈਸਟ ਡਿਪਾਰਟਮੈਂਟ ਨੇ ਰੈਸਟ ਹਾਊਸ ਬਣਾਏ ਆ, ਉਹਨਾਂ ਵਿੱਚੋਂ ਇਹ ਹੱਟ ਤੇ ਕੁਦਰਤੀ ਵਾਤਾਵਰਣ ਦੇ ਵਿੱਚ ਇੱਦਾਂ ਦਾ ਵਧੀਆ ਬਿਊਟੀਫੁਲ ਐਨਵਾਇਰਮੈਂਟ ਜਿਹੜਾ ਸਾਨੂੰ ਚੰਗਾ ਲੱਗਦਾ।
ਕਈ ਲੋਕੀ ਪਸੰਦ ਕਰਦੇ ਕਿ ਥੋੜ੍ਹਾ ਰੈਸਟੋਰੈਂਟ ਟਾਈਪ ਹੋਵੇ। ਸਾਡੇ ਕੋਲ ਰੈਸਟੋਰੈਂਟ ਵੀ ਹੈਗਾ ਹੈ, ਨਾਲ ਅਸੀਂ ਉਹਦੇ ਨਾਲ ਡਾਈਨਿੰਗ ਹਾਲ ਹੈ ਜੋ 35 ਤੋਂ 40 ਬੰਦੇ ਦੀ ਕੈਪੈਸਿਟੀ ਹੈਗੀ ਉਹਦੇ ਅੰਦਰ, ਅਤੇ ਉਹ ਵੀ ਅਸੀਂ ਪ੍ਰੋਵਾਈਡ ਕਰਦੇ। ਉਹਦੇ ਵਿੱਚ ਰੈਸਟੋਰੈਂਟ ਵਿੱਚ ਸਾਡੇ ਕੋਲ ਸਾਰੀ ਚੀਜ਼ਾਂ ਵੈਜ ਨੋਨ ਵੈਜ ਸਾਰਾ ਅਵੇਲੇਬਲ ਹੈਗਾ ਹੈ।
ਇਹ ਕੁਝ ਪੁਰਾਣੇ ਮਿੱਤਰ ਨੇ ਜਿਹੜੇ ਮਹੀਨੇ 'ਚ ਇੱਕ ਵਾਰ ਮਿਲਣੀ ਕਰਕੇ ਆਪਣਾ ਦੁੱਖ ਸੁੱਖ ਸਾਂਝਾ ਕਰਦੇ ਨੇ। ਇਸ ਵਾਰ ਇਹਨਾਂ ਨੇ ਨੇਚਰ ਰਿਟਰੀਟ ਨੂੰ ਚੁਣ ਲਿਆ।
ਅਸੀਂ ਸਾਰੇ ਟੈਕਨੋਕਰੇਟ ਅੱਜ ਇਕੱਠੇ ਹੋਏ ਹਾਂ ਨੇਚਰ ਦਾ ਆਨੰਦ ਮਾਣਨ ਲਈ। ਅਸੀਂ ਵੱਖ-ਵੱਖ ਥਾਵਾਂ 'ਤੇ, ਵੱਖ-ਵੱਖ ਡੈਮਾਂ 'ਤੇ ਜਾਂਦੇ ਹਾਂ, ਉੱਥੇ ਆਪਣਾ ਇੰਜੋਏ ਕਰਦੇ ਹਾਂ।
ਮੇਰੇ ਸਾਥੀਆਂ ਨੇ ਦੱਸਿਆ ਕਿ ਅਸੀਂ ਰਿਟਾਇਰਡ ਐਗਰੀਕਲਚਰ ਆਫੀਸਰ ਜਿਹੜੇ ਹੈਗੇ ਨੇ, ਇੱਥੇ ਫਨ ਕਰਨ ਲਈ ਆਉਂਦੇ ਨੇ। ਸਾਰੇ ਤਕਰੀਬਨ 65 ਤੋਂ ਅਬਵ ਨੇ। ਥੋੜ੍ਹਾ ਜਿਹਾ ਮਸਾਲਾ ਮਿਲ ਜਾਂਦਾ, ਹੱਸੀ ਦਾ ਖੇਡੀ ਦਾ, ਭੁੱਲ ਜਾਈਦਾ ਵੀ ਕੋਈ ਟੈਨਸ਼ਨਸ ਵਗੈਰਾ ਵੀ ਜਿਹੜੀਆਂ ਨੇ ਲਾਈਫ ਦੇ ਵਿੱਚ ਹੁੰਦੀਆਂ ਨੇ। ਮੈਨੂੰ ਦੋ ਲਾਈਨਾਂ ਯਾਦ ਹੈ, ਇੱਕ ਸਾਡੇ ਅਮਰ ਸਿੰਘ ਜੀ ਸ਼ੌਂਕੀ ਹੋਏ ਨੇ ਢਾਡੀ ਭੱਜਣਾ ਪਿੰਡ ਤੋਂ, ਉਹ ਕਹਿੰਦੇ ਹੁੰਦੇ ਸੀ, ਹੱਸਣਾ ਖੇਡਣਾ ਮਨ ਪਰਚਾਉਣਾ, ਇਸ ਦੁਨੀਆ ਤੋਂ ਕੀ ਲੈ ਜਾਣਾ, ਦੋ ਸੱਚ ਦੇ ਬੋਲ ਸੁਣਾ ਗਿਆ ਭੱਜਣਾ ਵਾਲਾ ਸ਼ੌਂਕੀ। ਸੋ ਇਹਨਾਂ ਦੇ ਲਾਈਨਾਂ ਦੇ ਨਾਲ ਹੀ ਮੈਂ ਸਾਡੇ ਡਾਕਟਰ ਚਮਨ ਲਾਲ ਵਸ਼ਿਸ਼ਟ ਹੋਣੀ ਨੇ, ਇਹ ਆਪਣੇ ਘਰ ਵਾਲੇ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਮੈਂ ਸੀਗੇ ਨਹੀਂ ਕਹਿੰਦਾ, ਅੱਜ ਵੀ ਕਰਦੇ ਨੇ। ਪਰ ਇਹ ਨਾ ਉਹਨਾਂ ਦੀ ਐਨੀਵਰਸਰੀ 'ਤੇ ਗਿਫਟ ਭੇਜਦੇ ਹੁੰਦੇ ਸੀ ਗੁਲਾਬ ਦੇ ਫੁੱਲ। ਜਿਵੇਂ ਕਿ ਜਦੋਂ ਇਹਨਾਂ ਦੀ 25ਵੀਂ ਐਨੀਵਰਸਰੀ ਸੀਗੀ ਤਾਂ ਉਹਨਾਂ ਨੂੰ ਇਹਨਾਂ ਨੇ ਫੁੱਲ ਭੇਜੇ, ਉਦੋਂ 40 ਕੁ ਸਾਲ ਦੇ ਸੀਗੇ, ਤਾਂ ਇਹਨਾਂ ਨੇ ਫੁੱਲ ਭੇਜੇ ਉਹਨਾਂ ਨੂੰ 25, 45 ਕੁ ਸਾਲ ਦੇ ਸੀ, 25 ਫੁੱਲ ਭੇਜੇ ਵੀ ਤੁਸੀਂ ਮੈਨੂੰ 25 ਸਾਲਾਂ ਦੇ ਲੱਗਦੇ ਆ। ਉਹ ਹੋਇਆ ਕਿ ਐਕਚੁਅਲੀ ਜਿਸ ਕੰਟਰੈਕਟਰ ਰਾਹੀਂ ਭੇਜੇ, ਉਹਨਾਂ ਕੋਲ ਇੱਕ ਸਕੀਮ ਸੀਗੀ ਕਿ ਇੱਕ ਨਾਲ ਇੱਕ ਫ੍ਰੀ। ਉਹ ਫੁੱਲ ਚੱਲ ਗਏ 40, 50 ਚੱਲ ਗਏ। ਸੋ ਉੱਥੇ ਰੌਲਾ ਪੈ ਗਿਆ ਤੇ ਅੱਜ ਤੱਕ ਪੰਡਤ ਜੀ ਨੂੰ ਪਤਾ ਨਹੀਂ ਲੱਗਾ ਵੀ ਮੇਰੇ ਡਾਈਵੋਰਸ ਦਾ ਰੀਜ਼ਨ ਕੀ ਸੀਗਾ।
ਮਹੀਨੇ ਦੇ ਵਿੱਚ ਇੱਕ ਮੀਟਿੰਗ ਕਰਦੇ ਹਾਂ, ਜਿਹਦੇ ਵਿੱਚ ਅਸੀਂ ਆਪਣਾ ਚੁਟਕਲੇ, ਕਹਾਣੀਆਂ, ਕਵਿਤਾਵਾਂ ਤੇ ਵੱਖ-ਵੱਖ ਤਰ੍ਹਾਂ ਦੇ ਨੌਨ ਵੈਜ, ਵੈਜ ਚੁਟਕਲੇ ਸਾਰਾ ਕੁਝ ਚੱਲਦਾ। ਤੇ ਅਸੀਂ ਆਪਣੇ ਆਪ ਨੂੰ ਅਸੀਂ ਰਿਟਾਇਰ ਨਹੀਂ ਸਮਝਦੇ, ਅਸੀਂ ਆਪਣੇ ਆਪ ਨੂੰ ਯੰਗ ਸਮਝਦੇ ਹਾਂ। ਤੇ ਅਸੀਂ ਦੇਖਦੇ ਹਾਂ ਕਿ ਅਸੀਂ ਜਿਹੜੇ ਆ ਅੱਜ ਜੇ 17 ਸਾਲਾਂ ਦਾ ਵੀ ਕੋਈ ਬੰਦੇ ਸਾਡੇ 'ਚ ਬੈਠੇ ਆ ਤਾਂ ਉਹ ਸਾਡੇ 25 ਸਾਲਾਂ ਦੇ ਜਵਾਨ ਦੇ ਨਾਲ ਮੁਕਾਬਲਾ ਕਰ ਸਕਦੇ ਆ ਤੇ ਕਰਦੇ ਵੀ ਆ।
ਛੱਤਬੀੜ ਜ਼ੂ ਤੋਂ ਬਾਅਦ Chohal Dam ਦਾ ਟਰੈਕ ਇੱਕ ਐਸੀ ਜਗ੍ਹਾ ਹੈ ਜਿੱਥੇ ਤੁਸੀਂ ਜੰਗਲ ਸਫਾਰੀ ਦਾ ਮਜ਼ਾ ਲਓਗੇ। ਇਹ ਟਰੈਕ ਵੀ ਥੋੜਾ ਨਹੀਂ, ਆਉਣਾ ਜਾਣਾ ਕਰੀਬਨ 33 ਕਿਲੋਮੀਟਰ ਹੈ। ਇਹ 2.5 ਘੰਟੇ 'ਚ ਕੀਤੀ ਜਾਂਦੀ ਜਰਨੀ ਬੜੀ ਕਮਾਲ ਦੀ ਹੁੰਦੀ ਹੈ, ਜਿਸ ਵਿੱਚ ਤਖਨੀ ਰਹਿਮਾਨਪੁਰ ਵਾਈਲਡ ਲਾਈਫ ਸੈਂਚੁਰੀ ਦਾ ਚੱਕਰ ਵੀ ਲਗਾਇਆ ਜਾਂਦਾ ਹੈ। ਐਕਸਪਰਟਸ ਵੱਲੋਂ ਇਸ ਪੂਰੇ ਟ੍ਰਿਪ ਨੂੰ ਗਾਈਡ ਕੀਤਾ ਜਾਂਦਾ ਹੈ। ਨੇਚਰ ਗਾਈਡ ਡਾਕਟਰ ਅਮਨਦੀਪ ਸਿੰਘ ਬੜੀ ਬਾਰੀਕੀ ਨਾਲ ਹਰੇਕ ਚੀਜ਼ ਦੱਸਦੇ ਨੇ। ਜੰਗਲ ਸਫਾਰੀ ਦੀ ਟਿਕਟ 300 ਰੁਪਏ ਪ੍ਰਤੀ ਵਿਅਕਤੀ ਤੈਅ ਕੀਤੀ ਗਈ ਹੈ, ਜਿਹੜੀ ਬਿਲਕੁਲ ਜਾਇਜ਼ ਜਾਪਦੀ ਹੈ। ਇੱਥੇ ਖਾਸ ਕਰ ਰਵਾਇਤੀ ਰੁੱਖਾਂ ਦੀ ਪਲਾਂਟੇਸ਼ਨ ਵੀ ਕੀਤੀ ਗਈ ਹੈ, ਜੋ ਵਾਤਾਵਰਣ ਨੂੰ ਬਿਹਤਰ ਤੋਂ ਬਿਹਤਰੀਨ ਕਰਦੇ ਨੇ।
ਅਸੀਂ ਮੇਨ ਇਹਦਾ ਕਨਸੈਪਟ ਸਾਡਾ ਰਹੇਗਾ ਕਿ ਅਗਰ ਕੈਂਪਿੰਗ ਵਗੈਰਾ, ਟਰੈਕਿੰਗ ਵਗੈਰਾ ਕੋਈ ਕਰਨੀ ਹੋਵੇ ਤੇ ਸਾਡੇ ਕੋਲ ਟਰੈਕ ਵਗੈਰਾ ਬਣਾਏ ਹੋਏ ਆ। ਅਸੀਂ ਤਿੰਨ ਟਰੈਕ ਬਣਾਏ ਹੋਏ ਆ, ਜਿਹਨੂੰ ਅਸੀਂ ਕੀ ਕਰ ਸਕਦੇ, ਜਿੱਦਾਂ ਕਈ ਲੋਕੀ ਪਸੰਦ ਕਰਦੇ ਟਰੈਕ ਕਰਨਾ, ਤੇ ਅਸੀਂ ਤਿੰਨ ਟਰੈਕ ਬਣਾਏ ਆ। ਥੱਲੇ ਨੂੰ ਇੱਕ ਬੋਟਿੰਗ ਲਈ, ਇੱਕ ਸਾਡਾ ਵੈਸੇ 1.5 ਕਿਲੋਮੀਟਰ ਟਰੈਕ ਹੈਗਾ, ਇੱਕ 8 ਕਿਲੋਮੀਟਰ ਟਰੈਕ ਹੈਗਾ ਜੋ ਪੂਰਾ ਜੰਗਲ ਵਿੱਚ ਘੁੰਮਦਾ ਹੈ। ਜਿੰਨਾ ਕੀ ਹੁੰਦਾ ਕਿ ਸਾਡਾ ਮੇਨ ਜਿਹੜਾ ਫੋਰੈਸਟ ਡਿਪਾਰਟਮੈਂਟ ਦਾ, ਜੰਗਲਾਤ ਮਹਿਕਮੇ ਦਾ, ਜਿੰਨੀ ਵੀ ਉਹਦੇ 'ਚ ਸਾਨੂੰ ਇਨਫੋਰਮੇਸ਼ਨ ਹੁੰਦੀ ਹੈ, ਇੰਟਰਪ੍ਰੀਟੇਸ਼ਨ ਸੈਂਟਰ ਵੀ ਹੈਗਾ ਸਾਰਾ, ਉੱਥੇ ਅਸੀਂ ਗਾਈਡ ਕਰਦੇ ਹਾਂ ਕਿ ਕਿਆ ਕਿਆ ਚੀਜ਼ ਹੈਗੀ ਹੈ ਉੱਥੇ।
ਇੱਥੇ ਜਾਂਦੇ ਜਾਂਦੇ ਉੱਪਰ ਸਲੇਰਾ ਡੈਮ ਤੇ ਵੀ ਤੁਹਾਡੀ ਨਜ਼ਰ ਜਾਏਗੀ। ਸੀਨ ਤੇ ਸੀਨਰੀ ਬਹੁਤ ਆਲਾ ਹੈ। ਸ਼ਾਂਤ ਤੇ ਨੀਲਾ ਪਾਣੀ ਤੁਹਾਨੂੰ ਕਿਸੇ ਹੋਰ ਹੀ ਦੁਨੀਆ 'ਚ ਹੋਣ ਦਾ ਅਹਿਸਾਸ ਕਰਾਉਂਦਾ ਹੈ। ਵਾਟਰ ਐਕਟੀਵਿਟੀਜ਼ 'ਚ ਸਪੀਡ ਬੋਟ ਦਾ ਆਨੰਦ ਲੈਂਦੇ ਸੈਲਾਨੀ ਆਮ ਵੇਖੇ ਜਾ ਸਕਦੇ ਨੇ। ਜਲਦੀ ਹੀ ਇੱਥੇ ਸ਼ਿਕਾਰਾ ਰਾਈਡਸ ਵੀ ਸ਼ੁਰੂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਹਾਰਸ ਰਾਈਡ, ਕੈਮਲ ਰਾਈਡ ਵੀ ਇੱਥੇ ਸ਼ੁਰੂ ਹੋਏਗੀ। ਜਦੋਂ ਤੁਸੀਂ ਪਾਣੀ ਦੇ ਵਿੱਚ ਜਾਂਦੀ ਸਪੀਡ ਬੋਟ ਦਾ ਆਨੰਦ ਲੈਂਦੇ ਹੋ ਤਾਂ ਮਨ ਜਿਹੜਾ ਹੈ ਉਹ ਕਿਸ਼ਤੀ ਦੇ ਨਾਲ ਨਾਲ ਹੁਲਾਰੇ ਖਾਣ ਲੱਗਦਾ ਹੈ।
ਇਹ ਜਿਹੜਾ ਉੱਦਮ ਹੈ ਸੈਰ ਸਪਾਟੇ ਦਾ, ਸੈਰ ਤੇ ਸਪਾਟਾ ਦੋ ਲਫ਼ਜ਼ ਨੇ। ਸੈਰ ਨਾਲ ਵੀ ਉਤਸ਼ਾਹ, ਇਹ ਲਫ਼ਜ਼ ਵਿੱਚ ਹੀ ਬੜੀ ਉਤਸ਼ਾਹ ਆਉਂਦਾ, ਜਿਹਦੇ ਨਾਲ ਸਪਾਟਾ ਲੱਗ ਜਾਂਦਾ, ਇਹ ਟੋਟਲ ਦਿਮਾਗ ਦਾ ਫਰੇਬ ਹੀ ਰੀਫਰੇਬ ਹੋ ਜਾਂਦਾ, ਰਿਫਰੈਸ਼ਮੈਂਟ ਆ ਜਾਂਦੀ ਹੈ, ਅਗਾਂਹ ਸੋਚਣ ਦੀ ਸ਼ਕਤੀ ਵੱਧਦੀ ਹੈ ਤੇ ਇਹਦੇ ਨਾਲ ਸਟੇਬਿਲਿਟੀ ਇਨ ਹੈਲਥ ਵੀ ਆਉਂਦੀ ਹੈ।
ਆਪਣੀ ਜ਼ਿੰਦਗੀ ਲਈ ਕੁਝ ਸਮਾਂ ਵਧਾਉਣ ਲਈ ਇੰਜੋਏ ਕਰ ਸਕੀਏ ਤਾਂ ਉਹਦੇ ਨਾਲ ਸਾਡੀ ਜ਼ਿੰਦਗੀ ਦੇ ਵਧੀਆ ਪਲ 2 ਘੰਟੇ, 3 ਘੰਟੇ ਸਭ ਕੁਛ ਆਲਾ ਦੁਆਲਾ ਭੁੱਲ ਕੇ ਅਸੀਂ ਇੱਥੇ ਬੈਠਦੇ ਹਾਂ।
ਰਾਤ ਨੂੰ ਰੁਕਣ ਲਈ ਹਟਸ ਦਾ ਪ੍ਰਬੰਧ ਕੀਤਾ ਗਿਆ ਹੈ। ਰਹਿਣ ਲਈ ਇਹ ਹਟਸ ਬਿਲਕੁਲ ਨਵੇਕਲੀ ਕਿਸਮ ਨਾਲ ਡਿਜ਼ਾਈਨ ਕੀਤੀਆਂ ਗਈਆਂ ਨੇ। 3750 ਰੁਪਏ ਇੱਕ ਹੱਟ ਦਾ ਕਿਰਾਇਆ ਹੈ। ਹਰੇਕ ਸੁਵਿਧਾ ਉਪਲਬਧ ਹੈ।
ਲੋਕਾਂ ਨੂੰ ਅਵੇਅਰ ਕਰਦੇ ਹਾਂ, ਪੇੜਾਂ ਬਾਰੇ ਦੱਸਦੇ ਹਾਂ, ਜਾਨਵਰ ਵਗੈਰਾ, ਕਈ ਵਾਰ ਸਾਂਭਰ ਵਗੈਰਾ, ਲੈਪੜ ਵਗੈਰਾ ਸਾਰੇ ਕੁਛ ਦਿਖਾਈ ਵੀ ਦਿੰਦੇ ਆ ਤੇ ਅਸੀਂ ਉਹਨਾਂ ਪਰਸਨਲ ਗਾਈਡ ਵੀ ਭੇਜਦੇ ਹਾਂ ਆਪਣਾ। ਤੇ ਬਾਕੀ ਸਾਡੇ ਕੋਲ ਸਟੇ ਕਰਨ ਲਈ ਦੋ ਹਟਸ ਹੈਗੀਆਂ ਜੋ ਅਸੀਂ ਵਾਟਰ ਬੋਡੀ ਦੇ ਨਾਲ ਟੱਚ ਹੈਗੀਆਂ, ਜੋ ਸਾਹਮਣੇ Chohal Dam ਹੈ, ਉਹਦੇ ਸਾਹਮਣੇ ਵਿਊ ਦਿਖਦਾ ਹੈ। ਦੋ ਬਾਲਕੋਨੀ ਹੈਗੀ ਹੈ। ਹਟ ਦੇ ਵਿੱਚ ਅਸੀਂ ਪੂਰਾ ਲਗਜ਼ਰੀ ਫੈਸਿਲਿਟੀ ਪ੍ਰੋਵਾਈਡ ਦਿੱਤੀ ਗਈ ਹੈ। ਤੇ ਬਾਕੀ ਸਰ ਅਸੀਂ ਜਿੱਦਾਂ ਸਾਡਾ ਪੂਰਾ ਅਸੀਂ ਟਰੈਕ ਵਗੈਰਾ ਆਕਸੀ ਵਾਕ ਵੀ ਬਣਾਇਆ ਹੋਇਆ, ਜਿਹਦੇ 'ਚ ਕੀ ਹੁੰਦਾ, ਜਿੱਦਾਂ ਕੋਈ ਸਟੇ ਕਰਦਾ ਇੱਥੇ, ਸਵੇਰੇ ਉੱਠ ਕੇ ਕੀ ਕਰ ਸਕਦੇ ਆ, ਉਹ ਆਪਣੇ ਆਰਾਮ ਨਾਲ ਆਕਸੀ ਵਾਕ ਇੱਥੇ ਟਰੈਕ ਕਰ ਸਕਦੇ ਆ। ਜਿੰਨਾ ਕੀ ਹੁੰਦਾ, ਅਸੀਂ ਬਾਇਓਡੀਜ਼ਲ ਪਲਾਂਟ, ਉਹ ਜੈਟਰੋਫਾ ਵਗੈਰਾ ਅਸੀਂ ਪੇੜ ਲਗਾਏ ਹੋਏ ਆ, ਜੋ ਵੀ ਮਤਲਬ ਪਲਾਂਟੇਸ਼ਨ ਕੀਤੀ ਹੋਈ ਹੈ ਅਸੀਂ, ਉਹ 'ਚ ਕੀ ਹੁੰਦਾ, ਸਾਨੂੰ ਫੁੱਲ ਆਕਸੀਜਨ ਮਤਲਬ ਪ੍ਰੋਵਾਈਡ ਹੁੰਦੀ ਹੈ। ਅਸੀਂ ਪੇੜਾਂ ਦੇ ਵਿੱਚ ਇੱਥੇ ਪੂਰਾ ਰਸਤਾ ਬਣਾਇਆ ਹੋਇਆ ਪੇੜਾਂ ਦੇ ਵਿੱਚੋਂ ਵਿੱਚੋਂ, ਜੋ ਸਵੇਰੇ ਪੂਰਾ ਅਸੀਂ ਟਰੈਕ ਕਰਕੇ ਹੋਏ ਨਾ ਫਰੈਸ਼ ਆਕਸੀਜਨ ਅਸੀਂ ਆਪਾਂ ਮਤਲਬ ਕੰਜ਼ਿਊਮ ਕਰ ਸਕਦੇ ਹਾਂ।
ਇੱਥੇ ਤਾਂ ਅਸੀਂ ਪਹਿਲੀ ਵਾਰੀ ਉਹ ਆਏ ਆ, ਲੇਕਿਨ ਅਸੀਂ ਆ ਮਹੀਨੇ 'ਚ ਇੱਕ ਮੀਟਿੰਗ ਕਰਦੇ ਹਾਂ, ਕਦੇ ਕਿਤੇ ਕਦੇ ਕਿਤੇ। ਆਹ ਮੈਨੂੰ ਬਹੁਤ ਹੀ ਵਧੀਆ ਏਰੀਆ ਲੱਗਿਆ, ਇਹ ਫਸਟ ਟਾਈਮ ਆਏ ਹਾਂ ਅਸੀਂ।
ਕੁੱਲ ਮਿਲਾ ਕੇ ਤੁਹਾਡਾ ਦਿਨ ਬਹੁਤ ਸ਼ਾਨਦਾਰ ਰਹਿੰਦਾ ਹੈ। ਇੱਥੇ ਘੁੰਮਣ ਤੋਂ ਬਾਅਦ ਤੁਸੀਂ ਹਲਕੇ ਤੇ ਤਰੋਤਾਜ਼ਾ ਮਹਿਸੂਸ ਕਰੋਗੇ। ਆਪਣੇ ਸੋਹਣੇ ਪੰਜਾਬ ਵਿੱਚ ਇਹ ਬਹੁਤ ਹੀ ਸੋਹਣੀ ਜਗ੍ਹਾ ਹੈ। ਇਸ ਦਾ ਮਜ਼ਾ ਤੁਹਾਨੂੰ ਜ਼ਰੂਰ ਲੈਣਾ ਚਾਹੀਦਾ ਹੈ।
ਜਦ ਤੂੰ ਭੋਲਿਆ ਪੰਛੀਆ ਉੱਡਣ ਲੱਗਾ, ਫੜ ਨਾ ਸਕਿਆ ਬਾਂਹ ਪਰਿਵਾਰ ਤੇਰੀ। ਚੁੱਪ ਰਹੀ ਪਦਮਣੀ ਨਾਰ ਦੀ ਨੱਥ ਵਰਗੀ, ਤੇਰੇ ਦਰਸ਼ ਦੀ ਖਲੋਤੀ ਤਲਵਾਰ ਤੇਰੀ। ਨਾਨਕਿਆਣੇ ਨੂੰ ਬੜੇ ਸੰਦੇਸ਼ ਘੱਲੇ, ਮਿਲਿਆ ਰਾਵੀ ਚਨਾਹ ਨਾ ਬਾਰ ਤੇਰੀ। ਚੁੰਮ ਚੁੰਮ ਕਲਗੀ ਜੁਝਾਰ ਦੀ ਰੱਖਦੀ ਰਹੀ, ਕਲਮ ਪੂਣੀਆਂ ਗਜਰੇ ਖਿਲਾਰ ਤੇਰੀ।